ਇਸ ਸਥਾਨ ਤੇ 10ਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਮੁਗਲ ਰਾਜ ਦੀ ਜੜ੍ਹ ਪੁੱਟੀ ਸੀ। 1705 ਈਸਵੀ ਵਿੱਚ ਜਦੋਂ ਗੁਰੂ ਸਾਹਿਬ ਰਾਏਕੋਟ ਆਏ ਤਾਂ ਉਹਨਾਂ ਨੇ ਰਾਏ ਕੱਲਾ ਨੂੰ ਕਿਹਾ, ਕੋਈ ਘੋੜਸਵਾਰ ਦਿਓ ਤਾਂ ਜੋ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਖਬਰ ਸਰਹੰਦ ਤੋਂ ਮੰਗਾਈ ਜਾਵੇ। ਰਾਏ ਕੱਲਾ ਨੇ ਇਹ ਸੇਵਾ ਆਪਣੇ ਚਰਵਾਹੇ ਨੂਰੇ ਨੂੰ ਦਿੱਤੀ, ਕਿਉਂਕਿ ਉਸ ਦੀ ਭੈਣ ਨੂਰਾ ਸਰਹੰਦ ਵਿਖੇ ਵਿਆਹੀ ਹੋਈ ਸੀ। ਨੂਰਾ ਹੁਕਮ ਮੰਨ ਕੇ ਆਪਣੀ ਭੈਣ ਕੋਲ ਸਰਹੰਦ ਵਿਖੇ ਪਹੁੰਚਿਆ। ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਵਾਰਤਾ ਸੁਣ ਕੇ ਵਾਪਸ ਰਾਏਕੋਟ ਵਿਖੇ ਪਰਤਿਆ। ਸਾਰੀ ਵਾਰਤਾ ਗੁਰੂ ਸਾਹਿਬ ਨੂੰ ਆ ਕੇ ਦੱਸੀ ਕਿ ਛੋਟੇ ਸਾਹਿਬਜ਼ਾਦਿਆਂ ਨੇ ਇਸਲਾਮ ਕਬੂਲ ਨਾ ਕੀਤਾ, ਉਹਨਾਂ ਨੂੰ ਸੂਬਾ ਸਰਹੰਦ ਨੇ ਸਰਹੰਦ ਦੀਆਂ ਨੀਹਾਂ ਦੇ ਵਿੱਚ ਚਿਣਵਾ ਕੇ ਸ਼ਹੀਦ ਕਰ ਦਿੱਤਾ। ਗੁਰੂ ਸਾਹਿਬ ਨੇ ਇਹ ਸਾਰੀ ਖਬਰ ਸੁਣ ਕੇ ਤੀਰ ਦੀ ਨੋਕ ਨਾਲ ਕਾਹੀ ਦੇ ਬੂਟੇ ਦੀ ਜੜ ਪੁੱਟੀ ਤੇ ਕਿਹਾ, ਅੱਜ ਤੋਂ ਮੁਗਲ ਰਾਜ ਦੀ ਜੜ ਪੁੱਟੀ ਗਈ ਹੈ। ਸੰਗਤ ਜੀ, ਇਹ ਗੁਰਦੁਆਰਾ ਸਾਹਿਬ, ਗੁਰਦੁਆਰਾ ਟਾਹਲੀਆਣਾ ਸਾਹਿਬ, ਜੋ ਰਾਏਕੋਟ ਵਿਖੇ ਸਥਿਤ ਹੈ, ਜ਼ਿਲ੍ਹਾ ਲੁਧਿਆਣਾ ਦੇ ਵਿੱਚ।